ਜਨਰਲ ਸਕੱਤਰ ਵੀ ਇੱਕ ਬੀਬੀ ਨੇ ਰੌਲਾ ਪਾਤਾ ਐਸਾ ਬੱਸ 'ਚ ਕਿ ਬੱਸ 'ਚ ਜਿਹੜੀਆਂ ਬੈਠੀਆਂ ਸਵਾਰੀਆਂ ਉਹ ਵੀ ਖੱਜਲ ਹੋ ਗਈਆਂ, ਡਰਾਈਵਰ ਕੰਡਕਟਰ ਨੂੰ ਵੀ ਕਾਫੀ ਕੁਝ ਸੁਣਨਾ ਪਿਆ, ਤੇ ਉਹਨੇ ਰੌਲਾ ਐਸਾ ਪਾਇਆ ਕਿ ਹੰਗਾਮੇ ਦਾ ਰੂਪ ਧਾਰ ਗਿਆ, ਵੀਡੀਓ ਵੀ ਹੋ ਗਈਆਂ ਵਾਇਰਲ ਸੋਸ਼ਲ ਮੀਡੀਆ ਤੇ।
ਉਹ ਕਹਿੰਦੇ ਹੁੰਦੇ ਨਾ ਵੀ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਕੱਲੀ। ਜੇ ਨਰਿੰਦਰ ਕੌਰ ਭਰਾਜ ਨੇ ਚੰਦ ਚਾੜ ਦਿੱਤਾ ਹੈਗਾ, ਪੁਲਿਸ ਲਾਤੀ ਪਿੰਡ ਦੇ ਵਾਲੇ, ਤੇ ਉਹ ਬੀਬੀ ਨੇ ਬੱਸ ਦੇ ਵਿੱਚ ਡਰਾਮਾ ਕਰ ਦਿੱਤਾ ਹੈਗਾ। ਪਹਿਲੀ ਗੱਲ ਕਹਿੰਦੇ ਉਹ ਚੱਲਦੀ ਬੱਸ ਚੜੀ, ਜੇ ਡਿੱਗ ਪੈਂਦੀ ਤੇ ਡਰਾਈਵਰ ਤੇ ਪਰਚਾ ਦਰਜ ਹੋ ਜਾਣਾ ਸੀ, ਔਰ ਬਵੰਜਾ ਸਵਾਰੀਆਂ ਤੋਂ ਜ਼ਿਆਦਾ ਅੱਜ ਕੱਲ੍ਹ ਅਲਾਊਡ ਨਹੀਂ ਹੈਗਾ। ਤੇ ਜਿਸ ਬੀਬੀ ਨੇ ਉੱਥੇ ਧੱਕਾ ਕੀਤਾ ਹੈਗਾ, ਉਹ ਵੀਡੀਓ ਬੜੀ ਵਾਇਰਲ ਹੋਈ ਆ। ਉਦੋਂ ਤੇ ਲੋਕਾਂ ਨੂੰ ਪਤਾ ਨਹੀਂ ਲੱਗਾ ਕਿ ਬੀਬੀ ਕੌਣ ਆ। ਹੋ ਸਕਦਾ ਕਿਉਂਕਿ ਅੱਜ ਕੱਲ੍ਹ ਬੀਬੀਆਂ ਵੀ ਬੱਸਾਂ ਦੇ ਵਿੱਚ ਫ੍ਰੀ ਦੇ ਚੱਕਰ 'ਚ ਬੜੇ ਪੰਗੇ ਲੈਂਦੀਆਂ ਨੇ, ਕਦੀ ਤੇ ਆਪ ਹੀ ਗੁੱਤਾਂ ਗੁੱਤੋ ਗੁੱਤਮ ਗੁੱਤੋ ਹੋ ਜਾਂਦੀਆਂ ਨੇ, ਕਦੀ ਅੱਗੇ ਬੱਸ ਦੇ ਲੰਮੇ ਪੈ ਜਾਂਦੀਆਂ ਹੈਗੀਆਂ, ਡਰਾਈਵਰ ਨੂੰ ਕੰਡਕਟਰ ਨੂੰ ਪਰੇਸ਼ਾਨ ਕਰਦੀਆਂ ਨੇ। ਪਰ ਆਹ ਜਿਹੜੀ ਬੀਬੀ ਨਿਕਲੀ ਹੈ ਤੇ ਬੀਬੀ aam aadmi party ਦੀ ਜਿਹੜਾ ਵੂਮਨ ਵਿੰਗ ਆ ਉਹਦੀ ਜਨਰਲ ਸੈਕਟਰੀ ਨਿਕਲੀ ਹੈਗੀ ਆ, ਲੁਧਿਆਣੇ ਤੋਂ ਰਹਿਣ ਵਾਲੀ ਬੀਬੀ ਆ। ਉਹਨੇ ਤੇ ਕੱਲ ਜਿਹੜੀਆਂ ਰੌਲਾ ਪਾਇਆ, ਡਰਾਮਾ ਕੀਤਾ, ਉਹ ਚਰਚਾ ਦੇ ਵਿੱਚ ਆ। ਹੁਣ ਸਵਾਲ ਇਹ ਹੈ ਕਿ ਹੋ ਕੀ ਰਿਹਾ ਪੰਜਾਬ 'ਚ? ਇਹ ਕਹਿੰਦੇ ਕਿ ਜਿਹੜੀ ਇਹ ਬੀਬੀ, ਇਹਦਾ ਨਾਮ ਹੈ ਨੀਤੂ ਵੋਹਰਾ ਵਾ, ਤੇ ਨੀਤੂ ਵੋਹਰਾ ਨਹੀਂ aam aadmi party ਦੇ ਜਿਹੜਾ ਵੂਮਨ ਵਿੰਗ ਆ ਉਹਦੀ ਜਨਰਲ ਸੈਕਟਰੀ ਆ ਸਟੇਟ ਦੀ। ਕਿੱਡਾ ਵੱਡਾ ਅਹੁਦਾ ਹੈਗਾ ਇਹ। ਹੁਣ ਡਰਾਮੇ ਦੇ ਵਿੱਚ ਆ, ਕਿੰਨੇ ਲੋਕ ਪਰੇਸ਼ਾਨ, ਸਵਾਰੀਆਂ ਕਿੰਨੀਆਂ ਪਰੇਸ਼ਾਨ ਹੋਈਆਂ ਨੇ, ਡਰਾਈਵਰ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈਗੀ, ਫਿਰ ਇੱਕ ਆਪਸ ਵਿੱਚ ਸਵਾਰੀਆਂ ਦੇ ਨਾਲ ਲੜਿਆ ਹੈਗਾ। ਔਰ ਤੁਸੀਂ ਇਹ ਥੋੜਾ ਮਤਲਬ ਹੈਗਾ ਜੇ ਪਾਰਟੀ ਦੇ ਤੁਸੀਂ ਹੈ ਕੋਈ ਅਹੁਦੇਦਾਰ ਤੇ ਤੁਸੀਂ ਲੋਕਾਂ ਨੂੰ ਉਂਗਲਾਂ ਤੇ ਨਚਾਓਗੇ ਜਾਂ ਜੁੱਤੀ ਦੇ ਨੋਕ ਤੇ ਰੱਖੋਗੇ। ਹੁਣ ਉਹ ਬੰਦਾ ਜਿਹੜਾ ਬਹਿਸ ਰਿਹਾ ਹੈਗਾ, ਉਹ ਵਿਚਾਰੇ ਉਹਦੀਆਂ ਮੁਸੀਬਤਾਂ ਵੱਧ ਗਈਆਂ ਹੋਣਗੀਆਂ, ਕਿਉਂਕਿ ਉਹਨੂੰ ਪਤਾ ਬਾਅਦ ਚ ਲੱਗੂਗਾ ਇਹ ਤੇ ਬੀਬੀ ਸਰਕਾਰ ਦੀ ਆ, ਇਹ ਤੇ ਸਰਕਾਰ ਦੀ ਜਨਰਲ ਸੈਕਟਰੀ ਹੈਗੀ ਆ, ਉਹਦਾ ਉਲਟਾ ਭਾਵੇਂ ਲੁਧਿਆਣੇ ਪੁਲਿਸ ਵਾਲੇ ਬੁਲਾ ਕੇ ਚਾਰ ਛਿੱਤਰ ਮਾਰ ਦੇਣ। ਹੁਣ ਸਵਾਲ ਇਸ ਮਸਲੇ ਦੇ ਵਿੱਚ ਇਹ ਹੋ ਕੀ ਰਿਹਾ ਹੈਗਾ, ਇਹ ਬੀਬੀ ਨੇ ਕਰਨ ਦੀ ਕੀ ਲੋੜ ਪਈ ਹੈ? ਅਸਲ 'ਚ aam aadmi party ਨਾ ਹਾਲੇ ਵੀ ਡਰਾਮਿਆਂ ਚੋਂ ਨਹੀਂ ਨਿਕਲੀ। ਇਹ ਡਰਾਮੇ ਡਰਾਮਾ ਕਰਦੇ ਰਹੇ ਨੇ, ਵੀਡੀਓ ਬਣਾਉਣੀਆਂ, ਰੀਲਾਂ ਬਣਾਉਣੀਆਂ। ਪਿੱਛੇ ਜੇ ਇੱਕ ਮੰਤਰੀ ਨਹੀਂ ਆ, ਉਹ ਆ ਕੇ ਪੀਏ ਕਹਿੰਦਾ ਸਰ ਗੱਡੀ ਕਿਤੋਂ ਉਹ ਲਾ ਦੇ ਯਾਰ, ਇੱਥੇ ਲਾ ਦੇ ਨਾ। ਇਹ ਚੀਜ਼ਾਂ ਹਜੇ ਇਹਨਾਂ ਚੋਂ ਬਾਹਰ ਨਹੀਂ ਨਿਕਲ ਰਹੀਆਂ ਹੈਗੀਆਂ। ਸਾਰੇ ਜਿੰਨੇ ਵੀ ਐਮਐਲਏ ਮੰਤਰੀ ਉਹ ਚੀਜ਼ਾਂ ਚੋਂ ਬਾਹਰ ਨਿਕਲੀ, ਕਿਉਂਕਿ ਆਦਤ ਨਹੀਂ ਬਣ ਜਾਂਦੀ। ਉਹ ਕਹਿੰਦੇ ਹੁੰਦੇ ਨਾ ਵਾਰੇ ਸ਼ਾਹ ਨਾ ਜਾਣ, ਆਦਤਾਂ ਚਾਹੇ ਕੱਟਣੀਆਂ ਪੈਣ ਪੂਰੀਆਂ ਪੂਰੀਆਂ ਜਾਂ ਵਾਂਦੜੀਆਂ ਸਜਾਂਦੜੀਆਂ ਨਿਭਣ ਸਿਰਾਂ ਦੇ ਨਾਲ, ਉਹ ਇਹਨਾਂ ਦਾ ਹਿਸਾਬ ਹੋਇਆ। ਹੁਣ ਇਹ ਜਿਹੜੀ ਬੀਬੀ ਦਾ ਸਵਾਲ ਆ ਗਿਆ ਨੀਤੂ ਵੋਹਰਾ, ਉਹਨੇ ਡਰਾਈਵਰ ਲੋਕੀ ਕਹਿਣਗੇ ਅਸੀਂ ਪਾਸਪੋਰਟ ਦਫ਼ਤਰ ਜਾਣਾ ਜੀ, ਅਸੀਂ ਹਾਈ ਕੋਰਟ ਦੇ ਵਿੱਚ ਜਾਣਾ ਹੈਗਾ, ਪਰ ਬੀਬੀ ਨਹੀਂ ਮੰਨੀ, ਕਿਉਂਕਿ ਬੀਬੀ ਦੀ ਚੱਲਦੀ ਆ, ਬੀਬੀ ਦਾ ਟੌਰ ਆ। ਸਰਕਾਰ ਦੇ ਕਿਸੇ ਪਾਰਟੀ ਦੇ ਵਰਕਰ ਨੂੰ ਜੇ ਕਿਸੇ ਡਰਾਈਵਰ ਦੀ ਜ਼ਰੂਰਤ ਹੈਗੀ ਕੋਈ ਉਹਨੂੰ ਕਰ ਸਕੇ। ਹੁਣ ਇਹ ਮਸਲੇ ਦੇ ਵਿੱਚ ਹੁਣ ਸਰਕਾਰ ਇਹਦੇ 'ਚ ਕੀ ਕਰਦੀ ਕਿ ਨਹੀਂ ਕਰਦੀ ਹੈਗੀ, ਪਰ ਜਿੰਨੇ ਪੰਗਾ ਲਿਆ ਹੋਊਗਾ ਉਹ ਮੁਸੀਬਤ ਵੱਧ ਜੂਗੀ। ਬੀਬੀ ਥਾਣੇ ਚਲ ਗਈ ਹੋਊਗੀ ਆਪ ਹੀ, ਕਿਉਂਕਿ ਅੱਜ ਜਿਹਨੇ ਬੰਦੇ ਨੇ ਸ਼ਿਕਾਇਤ ਦਿੱਤੀ ਹੈਗੀ, ਉਹ ਰੌਲਾ ਪਾਇਆ ਹੈਗਾ। ਹੁਣ ਉਹਦੇ ਦੋ ਬੀਬੀਆਂ ਸੀ, ਇੱਕ ਤੇ ਇਹ ਬੀਬੀ ਹੈ ਜਿਹੜੀ aam aadmi party ਦੀ ਇੱਕ ਜੁਆਇੰਟ ਸੈਕਟਰੀ ਨਿਕਲੀ ਹੈ, ਇੱਕ ਹੈਗੀ ਹੈ ਕਾਜਲ ਮਹਿਲਾ। ਦੋ ਨਾ ਬੀਬੀਆਂ, ਇੱਕ ਉੱਪਰ ਇੱਕ ਥੱਲੇ ਆ।
ਜੀ,
ਇੱਕ ਜਿਹੜੀ ਉਹ ਜੁਆਇੰਟ ਸਕੱਤਰ ਪੰਜਾਬ ਆ, ਤੇ ਬੀਬੀ ਹਿੱਟ ਬੀਬੀ ਨੇ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ ਹੈਗਾ। ਜਿਹੜਾ ਹਾਈ ਵੋਲਟੇਜ ਡਰਾਮਾ ਵਾ, ਉਹ ਨੀਤੂ ਵੋਹਰਾ ਤੇ ਨੀਤੂ ਵੋਹਰਾ ਨਹੀਂ, ਜਿਹੜਾ ਸਟੇਟ ਦਾ ਵਿੰਗ ਆ, ਉਹਦੇ ਵੂਮਨ ਵਿੰਗ ਦੇ ਜਨਰਲ ਸੈਕਟਰੀ ਨੇ। ਹੁਣ ਇਸ ਮਸਲੇ ਦੇ ਵਿੱਚ ਪਾਰਟੀ ਨੂੰ ਤਾਂ ਕੁਝ ਐਕਸ਼ਨ ਲੈਣਾ ਚਾਹੀਦਾ ਨਾ ਕਿ ਤੁਹਾਡੇ ਯਾਰ aam aadmi party ਦੇ ਵਰਕਰ ਇਹ ਕੁਝ ਕਰਦੇ, ਐਮਐਲਏ ਤੁਹਾਡੇ ਜਾ ਕੇ ਲੋਕਾਂ ਦੀਆਂ ਬੇਇੱਜ਼ਤੀਆਂ ਕਰਦੇ ਨੇ, ਸਕੂਲਾਂ ਦੇ ਵਿੱਚ ਛਾਪੇ ਮਾਰਦੇ, ਥਾਣਿਆਂ ਦੇ ਵਿੱਚ ਜਾ ਕੇ ਛਾਪੇ ਮਾਰਦੇ ਨੇ, ਤਹਿਸੀਲਦਾਰ ਦੀ ਕੁਰਸੀ ਤੇ ਜਾ ਕੇ ਬੈਠ ਜਾਂਦੇ, ਐਸਡੀਐਮ ਦੀ ਕੁਰਸੀ ਤੇ ਜਾ ਕੇ ਬੈਠ ਜਾਂਦੇ ਨੇ। ਹੁਣ ਤੁਹਾਡੇ ਜਿਹੜੇ ਬੱਸਾਂ ਦੇ ਜਾ ਕੇ ਪਰੇਸ਼ਾਨ ਕਰਦੇ ਲੋਕਾਂ ਨੂੰ, ਤੇ ਇਹ ਜਿਹੜਾ ਪਾਰਟੀ ਦਾ ਜਿਹੜਾ ਗ੍ਰਾਫ ਨਾ, ਇਹ ਦਿਨੋਂ ਦਿਨ ਡਿੱਗਦਾ ਜਾ ਰਿਹਾ ਹੈਗਾ। ਹੁਣ ਸਵਾਲ ਆ, ਆਪਾਂ ਪਹਿਲਾਂ ਵੀ ਕਈ ਵਾਰ ਕਰ ਚੁੱਕੇ ਕਿ ਮੁੱਖ ਮੰਤਰੀ bhagwant mann ਸਾਹਿਬ ਕੀ ਕਰੇ? ਉਹ ਤੇ ਨੱਕ ਵਢਾਉਣ ਨੂੰ ਫਿਰਦੇ ਨੇ, aam aadmi party ਦੇ ਐਮਐਲਏ ਤੇ ਵਰਕਰ ਉਹਨਾਂ ਦਾ ਨੱਕ ਵਢਾਉਣ ਨੂੰ ਫਿਰਦੇ ਹੈਗੇ ਨੇ। ਹੁਣ ਸਵਾਲ ਇਹੀ ਹੈ ਕਿ ਉਹ ਕੱਲਾ ਕੀ ਕਰਨ ਮੁੱਖ ਮੰਤਰੀ ਸਾਹਿਬ, ਜਦ ਇਹੋ ਜਿਹੇ ਨਾਲ ਲੋਕ ਅੜ ਜੁੜ ਗਏ ਨੇ ਜਿਹੜੇ ਪਾਰਟੀ ਨੂੰ ਵੀ ਬਦਨਾਮ ਕਰ ਰਹੇ ਨੇ ਤੇ ਸਰਕਾਰ ਨੂੰ ਵੀ ਬਦਨਾਮ ਕਰ ਰਹੇ ਨੇ।